YouTube channel ਦੇਖ ਰਹੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਸਵਾਗਤ ਹੈ ਤੁਹਾਡਾ YouTube channel ਤੇ। ਸੋ ਵੀਰ ਜੀ, ਅੱਜ ਫਿਰ ਵੀਡੀਓ ਤੁਹਾਨੂੰ ਦਿਖਾਵਾਂਗੇ ਕਿ ਜੋ ਦੇਸੀ ਗੁੜ ਹੈ ਉਸ ਦੀ ਸ਼ੁਰੂ ਤੋਂ ਲੈ ਕੇ ਪ੍ਰੋਸੈਸ ਐਂਡ ਤੱਕ। ਇਹ ਹੁਣ ਅਸੀਂ ਰੋਹ ਕੱਢੀ ਜਾ ਰਹੀ ਹੈ ਵੇਲਣੇ ਰਾਹੀਂ। ਇੰਜਣ ਹੈ ਤੇ ਇੱਧਰੋਂ ਇਹ ਆਪਣਾ ਪਿਆ ਹੈ ਗੰਨਾ। ਇਹ ਦੇਖੋ, ਇਸ ਤਰ੍ਹਾਂ ਇਹ ਡਰੰਮ 'ਚ ਰੋਹ ਪਾਈ, ਉਸ ਤੋਂ ਬਾਅਦ ਇਹ ਗੇਟ ਵਾਲ ਨਾਲ ਛੱਡ ਕੇ ਤੇ ਕੜਾਹੇ ਦੇ ਵਿੱਚ ਐਂ ਛੱਡ ਲਈ ਜਾਏਗੀ। ਸਾਰੀ ਜਿਹੜੀ ਡਰੰਮ 'ਚ ਉਹ ਆ, ਉਹ ਗੇਟ ਵਾਲ ਛੱਡਦੇ, ਸਾਰੀ ਰੋਹ ਜਿਹੜੀ ਉਹ ਇਸ ਤਰ੍ਹਾਂ ਕੜਾਹੇ ਦੇ ਵਿੱਚ ਆ ਜਾਏਗੀ। ਤੇ ਹੁਣ ਇਹ ਦੇਖੋ ਜੀ, ਇਹ ਗੁੜ ਜਿਹੜਾ ਹੈ ਉਹ ਪ੍ਰੋਪਰ ਬਣਨ ਲਈ ਰੈਡੀ ਹੈ। ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ ਜਿਹੜਾ ਇਹ ਗੁੜ ਬਣ ਜਾਵੇਗਾ। ਸੋ ਵੀਰਾਂ ਨੂੰ ਬੇਨਤੀ ਆ ਵੀ ਜਿਸ ਨੇ ਵੀ ਗੁੜ ਲੈਣਾ ਹੋਵੇ ਤੇ ਉਹ ਮੇਰਾ ਵੀਰ ਆ ਜੋ ਨੰਬਰ ਚੱਲ ਰਹੇ ਨੇ ਇਹਨਾਂ 'ਤੇ WhatsApp ਕਾਲ ਕਰਕੇ ਗੁੜ ਅਤੇ ਸ਼ੱਕਰ ਲੈ ਸਕਦਾ ਹੈ। ਸੋ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਧੰਨਵਾਦ ਜੀ।